ਅਖਿਲ ਭਾਰਤੀ ਕਾਂਗਰਸ ਸੇਵਾ ਦਲ ਦੇ ਮੁੱਖ ਸੰਗਠਕ ਮਾਨਯੋਗ ਮਹਿੰਦਰ ਜੋਸ਼ੀ, ਸੋਨੀਆ ਗਾਂਧੀ, ਰਾਹੁਲ ਗਾਂਧੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸ਼੍ਰੀ ਸੰਦੀਪ ਸਰੀਨ ਨੂੰ ਜ਼ਿਲ੍ਹਾ ਮੁੱਖ ਸੰਗਠਕ ਅੰਮ੍ਰਿਤਸਰ ਕਾਂਗਰਸ ਸੇਵਾ ਦਲ ਸ਼ਹਿਰੀ ਨਿਯੁਕਤ ਕੀਤਾ ਗਿਆ, ਜਿਸ ਦੀ ਜਾਣਕਾਰੀ ਮਾਨਯੋਗ ਰਜਿੰਦਰ ਰਾਜ ਸਾਰਨੀਆ, ਮੁੱਖ ਸੰਗਠਕ ਪੰਜਾਬ ਕਾਂਗਰਸ ਸੇਵਾ ਦਲ ਚੰਡੀਗੜ੍ਹ ਵੱਲੋਂ ਦਿੱਤੀ ਗਈ। ਇਸ ਦੇ ਸੰਬੰਧ ਵਿੱਚ ਸੰਦੀਪ ਸਰੀਨ ਨੂੰ ਕਾਂਗਰਸ ਭਵਨ ਵਿਖੇ ਅਹੁਦੇ ਦੀ ਸਹੁੰ ਚੁਕਾਈ ਗਈ।
ਮੈਂ ਪਹਿਲਾਂ ਤੇ ਆਪਣੀ ਨੈਸ਼ਨਲ, ਸਟੇਟ ਔਰ ਡਿਸਟ੍ਰਿਕਟ ਲੀਡਰਸ਼ਿਪ ਦਾ ਬਹੁਤ ਹੀ ਧੰਨਵਾਦੀ ਹਾਂ। ਮੈਂ ਪਹਿਲਾਂ ਵੀ ਇਹਨਾਂ ਦਾ ਜ਼ਿਕਰ ਕਰ ਚੁੱਕਾ ਵਾਂ। ਮੈਂ ਰਜਿੰਦਰ ਆਸਰਾਨੀਆ ਜੀ, ਸਟੇਟ ਚੀਫ, ਔਰ ਮੇਰੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ ਜੀ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਦੇ ਹੋਏ ਇਹ ਭਾਰ ਮੇਰੇ ਮੋਢਿਆਂ ਤੇ ਪਾਇਆ ਹੈ ਔਰ ਬੜਾ ਵੱਡਾ ਮਾਣ ਵੀ ਬਖਸ਼ਿਆ ਹੈ। ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਆਪਣੇ ਪਾਰਟੀ ਵਰਕਰਸ ਨੂੰ ਔਰ ਖਾਸ ਕਰ ਅੰਮ੍ਰਿਤਸਰ ਦੀ ਜਨਤਾ ਨੂੰ ਇਹ ਬਿਲਕੁਲ ਵਿਸ਼ਵਾਸ ਦਿਵਾਉਣਾ ਚਾਹੁੰਦਾ ਵਾਂ ਕਿ ਇਸ ਵੇਲੇ ਜਨਤਾ ਵੀ ਬੜੀ ਤਰਸਤ ਹੈ। ਆਓ ਸਾਰੇ ਰਲ ਕੇ ਪੰਜਾਬ ਦੇ ਵਿੱਚ ਕਾਂਗਰਸ ਲਿਆਈਏ, ਸ਼੍ਰੀ ਜੁਗਲ ਕਿਸ਼ੋਰ ਸ਼ਰਮਾ ਜੀ ਅੰਮ੍ਰਿਤਸਰ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਦੇ ਹੱਥ ਮਜ਼ਬੂਤ ਕਰਦੇ ਹੋਏ ਕਾਂਗਰਸ ਨੂੰ ਐਡੀ ਮਜ਼ਬੂਤੀ ਨਾਲ, ਐਡੇ ਵੱਡੇ ਫਾਸਲੇ ਦੇ ਨਾਲ ਬਾਕੀ ਪਾਰਟੀਆਂ ਤੋਂ ਜਿਤਾਈਏ ਕਿ ਸਾਡੀ ਬਹੁਮਤ ਦੀ ਸਰਕਾਰ ਆਏ ਔਰ ਜਨਤਾ ਦੀਆਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਵਿੱਚ।
ਅੰਮ੍ਰਿਤਸਰ ਤੋਂ ਗੌਰਵਪ੍ਰੀਤ ਸਿੰਘ ਦੀ ਖਾਸ ਰਿਪੋਰਟ।